ਬਹੁਤ ਹੀ ਪਿਆਰੇ ਪਿਆਰੇ ਸਤਿਗੁਰੂ ਜੀ ਦੀ ਪਿਆਰੀ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਾਧ ਸੰਗਤ ਜੀ, ਅੱਜ ਸਵਾਲ ਨੰਬਰ 2 ਤੁਹਾਡੇ ਨਾਲ ਸਾਂਝਾ ਕਰਨ ਲੱਗਿਆ। ਲਓ ਜੀ ਸੁਣੋ। ਜਦੋਂ ਬਾਬਾ ਸਾਵਣ ਸ਼ਾਹ ਜੀ ਮਹਾਰਾਜ ਨੇ ਸਾਈਂ ਸ਼ਾਹ ਮਸਤਾਨਾ ਜੀ ਮਹਾਰਾਜ ਨੂੰ ਵੱਖਰਾ ਡੇਰਾ ਬਣਾਉਣ ਲਈ ਕਿਹਾ ਤਾਂ ਉਹਨਾਂ ਨੇ ਆਪਣੇ ਪੰਜ ਸੇਵਕਾਂ ਨੇਕੀ ਰਾਮ, ਗੋਬਿੰਦ ਸਿੰਧੀ, ਨਿਆਮਤ ਰਾਮ ਆਦਿ ਨੂੰ ਸਾਈਂ ਜੀ ਦਾ ਸਾਥ ਦੇਣ ਦਾ ਹੁਕਮ ਦਿੱਤਾ। ਇਸ ਦੇ ਨਾਲ ਹੀ ਸਾਈਂ ਜੀ ਨੂੰ ਬਚਨ ਫਰਮਾਏ ਕਿ ਅਸੀਂ ਆਪਣੇ ਇਹਨਾਂ ਪੰਜ ਸੇਵਕਾਂ ਦਾ ਹਿਸਾਬ ਕਿਤਾਬ ਤੁਹਾਨੂੰ ਸੌਂਪਦੇ ਹਾਂ। ਸਵਾਲ ਇਹ ਹੈ ਕਿ ਇੱਕ ਸੰਤ ਦੁਆਰਾ ਆਪਣੇ ਕਿਸੇ ਸੇਵਕਾਂ ਦਾ ਹਿਸਾਬ ਕਿਤਾਬ ਦੂਜੇ ਸੰਤ ਨੂੰ ਸੌਂਪਣ ਦਾ ਕੀ ਮਤਲਬ ਹੁੰਦਾ ਹੈ? ਸੁਣੋ ਜੀ। ਧਰਮਾਂ ਅਨੁਸਾਰ ਅਸੀਂ ਸਮੇਂ ਭਾਵ ਕਾਲ ਦੇ ਦੇਸ਼ ਵਿੱਚ ਹਾਂ, ਜੋ ਲਗਾਤਾਰ ਅੱਗੇ ਵਧਦਾ ਜਾ ਰਿਹਾ ਹੈ। ਜਦੋਂ ਕਿ ਸਾਡੇ ਅਸਲੀ ਦੇਸ਼ ਨੂੰ ਹਿੰਦੂ ਧਰਮ ਵਿੱਚ ਸਤਲੋਕ, ਇਸਲਾਮ ਵਿੱਚ ਅਰਾਬੀ ਅਤੇ ਸਿੱਖ ਧਰਮ ਵਿੱਚ ਸੱਚਖੰਡ ਕਿਹਾ ਜਾਂਦਾ ਹੈ। ਜਿਵੇਂ ਕੋਈ ਵਿਦੇਸ਼ੀ ਵਿਅਕਤੀ ਸਾਡੇ ਦੇਸ਼ ਵਿੱਚ ਆ ਕੇ ਸਾਡੇ ਦੇਸ਼ ਦਾ ਕਾਨੂੰਨ ਤੋੜੇ ਤਾਂ ਉਹ ਉਸ ਦੀ ਸਜ਼ਾ ਕੱਟੇ ਬਗੈਰ ਵਾਪਸ ਨਹੀਂ ਜਾ ਸਕਦਾ। ਉਸੇ ਤਰ੍ਹਾਂ ਅਸੀਂ ਕਾਲ ਦੇ ਦੇਸ਼ ਵਿੱਚ ਆ ਕੇ ਜੋ ਵੀ ਪਾਪ ਕਰਮ ਕੀਤੇ ਹਨ, ਉਸ ਦਾ ਭੁਗਤਾਨ ਕੀਤੇ ਬਿਨਾਂ ਅਸੀਂ ਵੀ ਆਪਣੇ ਦੇਸ਼ ਵਾਪਸ ਨਹੀਂ ਜਾ ਸਕਦੇ। ਕਾਲ ਦੇ ਦੇਸ਼ ਵਿੱਚ ਜਿਸ ਸੰਵਿਧਾਨ ਦੇ ਤਹਿਤ ਪਾਪ ਪੁੰਨ ਨਿਰਧਾਰਤ ਹੁੰਦਾ ਹੈ, ਉਸ ਨੂੰ ਧਰਮ ਕਿਹਾ ਜਾਂਦਾ ਹੈ। ਕਾਲ ਨੇ ਸਾਡੇ ਹਰੇਕ ਕਰਮ ਦਾ ਸਬੂਤ ਰੱਖਣ ਲਈ ਚਿੱਤਰ ਗੁਪਤ ਨਾਮ ਦੇ ਦੋ ਕਰਮਚਾਰੀ ਲਾਏ ਹਨ ਅਤੇ ਪਾਪ ਅਨੁਸਾਰ ਸਜ਼ਾ ਦੇਣ ਵਾਲਾ ਜੱਜ ਧਰਮਰਾਜ ਹੈ। ਸੌਖੇ ਸ਼ਬਦਾਂ ਵਿੱਚ ਕਹੀਏ ਤਾਂ ਅਸੀਂ ਸਾਰੇ ਕਾਲ ਦੀ ਕੈਦ ਵਿੱਚ ਹਾਂ ਅਤੇ ਇਸ ਕੈਦ ਤੋਂ ਆਜ਼ਾਦ ਹੋਣ ਨੂੰ ਮੋਕਸ਼, ਮੁਕਤੀ ਕਿਹਾ ਜਾਂਦਾ ਹੈ। ਕਾਲ ਦੀ ਜੇਲ੍ਹ ਵਿੱਚ ਜੀਵ ਆਤਮਾ ਨੂੰ ਵੱਖ-ਵੱਖ ਸਰੀਰ ਮਿਲਦੇ ਹਨ। ਆਤਮਾ ਇੱਕ ਸਰੀਰ ਛੱਡਦੀ ਹੈ ਅਤੇ ਦੂਜੇ ਵਿੱਚ ਚਲੀ ਜਾਂਦੀ ਹੈ। ਧਰਮ ਅਨੁਸਾਰ ਸਰੀਰਾਂ ਦਾ ਬਦਲਣਾ ਇੱਕ ਬੇਹੱਦ ਕਸ਼ਟਦਾਇਕ ਪ੍ਰਕਿਰਿਆ ਹੈ। ਜਨਮ ਦਾ ਦਰਦ ਕਲਪਨਾ ਕਰੋ ਕਿ ਕਿਸੇ ਨੂੰ ਇੱਕ ਵੱਡੇ ਸਾਰੇ ਲਿਫਾਫੇ ਵਿੱਚ ਗੰਦਾ ਪਾਣੀ ਭਰ ਕੇ ਉਸ ਵਿੱਚ ਉਲਟਾ ਲਟਕਾ ਦਿੱਤਾ ਜਾਵੇ, ਜਿੱਥੇ ਗੰਦਾ ਖੂਨ ਉਸ ਦਾ ਖਾਣਾ ਹੋਵੇ ਅਤੇ ਪ੍ਰਕਿਰਿਆ ਲਈ ਦਿਨਾਂ ਤੋਂ ਲੈ ਕੇ ਕਈ ਮਹੀਨਿਆਂ ਤੱਕ ਚੱਲੇ, ਤਾਂ ਇਹ ਕਿੰਨੀ ਭਿਆਨਕ ਸਜ਼ਾ ਹੋਵੇਗੀ। ਕਾਲ ਦੀ ਜੇਲ੍ਹ ਵਿੱਚ ਹਰ ਜੀਵ ਆਤਮਾ ਨੂੰ ਜਨਮ ਮਰਨ ਦੇ ਸਮੇਂ ਇਹ ਸਜ਼ਾ ਭੋਗਣੀ ਪੈਂਦੀ ਹੈ। ਮੌਤ ਦਾ ਦਰਦ। ਵੱਖ-ਵੱਖ ਧਰਮ ਸ਼ਾਸਤਰਾਂ ਵਿੱਚ ਮੌਤ ਦੇ ਦਰਦ ਦਾ ਵਰਣਨ ਵੀ ਆਉਂਦਾ ਹੈ। ਹਿੰਦੂ ਧਰਮ ਅਨੁਸਾਰ ਜੇਕਰ ਇੱਕ ਜਿਉਂਦੇ ਵਿਅਕਤੀ ਨੂੰ ਸੈਂਕੜੇ ਬਿੱਛੂ ਇਕੱਠੇ ਡੰਗ ਮਾਰਨ ਅਤੇ ਉਹ ਵਿਅਕਤੀ ਨਾ ਮਰੇ। ਇਸਲਾਮ ਧਰਮ ਅਨੁਸਾਰ ਜੇਕਰ ਇੱਕ ਕੰਡੇਦਾਰ ਝਾੜੀ ਨੂੰ ਮੂੰਹ ਦੇ ਰਸਤੇ ਪਾ ਕੇ ਗੁਦਾ ਦੇ ਰਸਤੇ ਕੱਢਿਆ ਜਾਵੇ। ਸਿੱਖ ਧਰਮ ਅਨੁਸਾਰ ਇੱਕ ਜਿਉਂਦੇ ਵਿਅਕਤੀ ਦੀਆਂ ਸਾਰੀਆਂ ਹੱਡੀਆਂ ਇਕੱਠੀਆਂ ਤੋੜ ਦਿੱਤੀਆਂ ਜਾਣ। ਇਹਨਾਂ ਪ੍ਰਕਿਰਿਆਵਾਂ ਵਿੱਚ ਜਿੰਨਾ ਦਰਦ ਇਨਸਾਨ ਨੂੰ ਹੋਵੇਗਾ, ਓਨਾ ਦਰਦ ਮੌਤ ਦੇ ਸਮੇਂ ਜੀਵ ਆਤਮਾ ਨੂੰ ਸਹਿਣਾ ਪੈਂਦਾ ਹੈ। ਇਸੇ ਦਰਦ ਦੇ ਵਰਣਨ ਕਰਦੇ ਹੋਏ ਸਾਈਂ ਸ਼ਾਹ ਮਸਤਾਨਾ ਜੀ ਮਹਾਰਾਜ ਫਰਮਾਉਂਦੇ ਹਨ, ਜੇਕਰ ਤਿੱਲੇ ਦੀ ਕਢਾਈ ਕੀਤੇ ਹੋਏ ਇੱਕ ਰੇਸ਼ਮੀ ਕੱਪੜੇ ਨੂੰ ਕੰਡੇਦਾਰ ਝਾੜੀ ਉੱਤੇ ਪਾ ਕੇ ਖਿੱਚਿਆ ਜਾਵੇ, ਜਿਸ ਤਰ੍ਹਾਂ ਉਹ ਕੱਪੜਾ ਤਾਰ-ਤਾਰ ਹੋ ਜਾਂਦਾ ਹੈ, ਇਸੇ ਤਰ੍ਹਾਂ ਜਦੋਂ ਮੌਤ ਸਮੇਂ ਜੀਵ ਆਤਮਾ ਨੂੰ ਸਰੀਰ ਤੋਂ ਵੱਖ ਕੀਤਾ ਜਾਂਦਾ ਹੈ, ਉਸ ਦੀ ਵੀ ਅਜਿਹੀ ਹੀ ਹਾਲਤ ਹੁੰਦੀ ਹੈ। ਆਤਮਾ ਦੁਆਰਾ ਲੱਖਾਂ ਜੂਨੀਆਂ ਵਿੱਚ ਝੱਲੇ ਗਏ ਜਨਮ ਮਰਨ ਦੇ ਇਸ ਦਰਦ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਹੁਣ ਜ਼ਿਹਨ ਵਿੱਚ ਇਹ ਸਵਾਲ ਆਉਣਾ ਲਾਜ਼ਮੀ ਹੈ ਕਿ ਜੇਕਰ ਧਰਮ ਸ਼ਾਸਤਰਾਂ ਦੀ ਇਹ ਗੱਲ ਸੱਚ ਹੈ, ਤਾਂ ਫਿਰ ਸਾਨੂੰ ਇਹ ਦਰਦ ਯਾਦ ਕਿਉਂ ਨਹੀਂ ਆਉਂਦਾ? ਇਹ ਦਰਦ ਯਾਦ ਕਿਉਂ ਨਹੀਂ ਰਹਿੰਦਾ? ਅਸਲ ਵਿੱਚ ਇਸ ਦਾ ਕਾਰਨ ਹੈ ਮਾਇਆ ਦਾ ਪਰਦਾ। ਸਾਡੇ ਸਾਹਮਣੇ ਮਾਇਆ ਦਾ ਇਹ ਪਰਦਾ ਝੂਠ ਨੂੰ ਸੱਚ ਅਤੇ ਸੱਚ ਨੂੰ ਝੂਠ ਬਣਾ ਕੇ ਦਿਖਾਉਂਦਾ ਹੈ। ਇਹ ਕੰਮ ਕਿਵੇਂ ਕਰਦਾ ਹੈ? ਪਾਠਕ ਇਸ ਨੂੰ ਸਮਝਣ ਲਈ ਆਪਣੇ ਮਨ ਵਿੱਚ ਚਾਰ ਸਵਾਲਾਂ ਦੇ ਜਵਾਬ ਸੋਚਣ, ਜਿਵੇਂ ਨੰਬਰ 1, ਮੈਂ ਕੌਣ ਹਾਂ? ਨੰਬਰ 2, ਕਿੱਥੋਂ ਆਇਆ ਹਾਂ? ਨੰਬਰ 3, ਕਿਉਂ ਆਇਆ ਹਾਂ? ਨੰਬਰ 4, ਮੌਤ ਤੋਂ ਬਾਅਦ ਮੈਂ ਕਿੱਥੇ ਜਾਣਾ ਹੈ?
ਜੇਕਰ ਤੁਹਾਡੇ ਕੋਲ ਇਹਨਾਂ ਚਾਰਾਂ ਸਵਾਲਾਂ ਦੇ ਸੰਤੋਖਜਨਕ ਜਵਾਬ ਨਹੀਂ ਹਨ, ਤਾਂ ਤੁਹਾਡੀਆਂ ਅੱਖਾਂ ਅੱਗੇ ਮਾਇਆ ਦਾ ਪਰਦਾ ਪਿਆ ਹੋਇਆ ਹੈ। ਜਦੋਂ ਤੱਕ ਇਹ ਪਰਦਾ ਨਹੀਂ ਹਟੇਗਾ, ਉਦੋਂ ਤੱਕ ਤੁਹਾਨੂੰ ਨਾ ਸੱਚ ਦਿਖਾਈ ਦੇਵੇਗਾ ਅਤੇ ਨਾ ਹੀ ਸੁਣਾਈ ਦੇਵੇਗਾ। ਇਸੇ ਮੁਤਾਬਕ ਆਪਣੀ ਇੱਕ ਰਚਨਾ ਵਿੱਚ ਪਰਮਪਿਤਾ ਸ਼ਾਹ ਸਤਨਾਮ ਜੀ ਮਹਾਰਾਜ ਫਰਮਾਉਂਦੇ ਹਨ, 84 ਵਿੱਚ ਫਿਰ ਫਿਰ ਕੇ ਬੰਦੇ ਮਾਨਸ ਜਨਮ ਪਾਇਆ, 84 ਵਿੱਚ ਫਿਰ ਫਿਰ ਕੇ ਬੰਦੇ ਮਾਨਸ ਜਨਮ ਹੈ ਪਾਇਆ, ਨਰਕਾਂ ਦੇ ਦੁੱਖ ਝੱਲ ਕੇ ਦੁੱਖ ਜਨਮ ਮਰਨ ਦਾ ਉਠਾਇਆ। ਇਹ ਭੁੱਲ ਗਿਆ ਦੁੱਖ ਪਿਛਲਾ, ਜਦੋਂ ਪੈ ਗਿਆ ਮਾਇਆ ਦਾ ਪਰਛਾਵਾਂ। ਇਹ ਗੱਲ ਸੀ ਵਿਚਾਰਨ ਦੀ, ਕਿੱਥੋਂ ਆਇਆ ਤੇ ਕਿੱਥੇ ਹੁਣ ਜਾਣਾ। ਮੈਂ ਕਿਹੜੇ ਕੰਮ ਆਇਆ ਸੀ, ਕੰਮ ਕਿਹੜਾ ਕਰਕੇ ਮੈਂ ਜਾਣਾ। ਉਦਾਹਰਨ ਸਹਿਤ ਸਮਝੋ, ਕਲਪਨਾ ਕਰੋ ਕਿ ਤੁਸੀਂ ਇੱਕ ਦੇਸ਼ ਦੇ ਬੇਹੱਦ ਇਮਾਨਦਾਰ ਅਤੇ ਇਨਸਾਫ ਪਸੰਦ ਰਾਜਾ ਹੋ। ਇੱਕ ਦਿਨ ਤੁਸੀਂ ਕਿਸੇ ਵਿਅਕਤੀ ਨੂੰ ਇੱਕ ਖੰਡਰ ਬਣੇ ਹੋਏ ਦੀਪ ਨੂੰ ਸਵਾਰਨ ਦੀ ਜ਼ਿੰਮੇਵਾਰੀ ਦਿੰਦੇ ਹੋ। ਉਹ ਵਿਅਕਤੀ ਉਸ ਖੰਡਰ ਦੀਪ ਨੂੰ ਆਪਣੀ ਸਮਝ ਨਾਲ ਸਵਾਰਦਾ ਹੈ, ਪਰੰਤੂ ਸਵਾਰਨ ਤੋਂ ਬਾਅਦ ਉਹ ਦੀਪ ਤੁਹਾਡੇ ਰਾਜ ਮਹਿਲ ਦੀ ਤੁਲਨਾ ਵਿੱਚ ਗੰਦਗੀ ਦੇ ਬਰਾਬਰ ਹੈ। ਉਹ ਆਪਣੇ ਦੀਪ ਉੱਤੇ ਰੌਣਕ ਲਿਆਉਣ ਲਈ ਤੁਹਾਨੂੰ ਕਹਿੰਦਾ ਹੈ ਕਿ ਤੁਸੀਂ ਆਪਣੇ ਮਾਸੂਮ ਬੱਚਿਆਂ ਨੂੰ ਇਸ ਦੀਪ ਉੱਤੇ ਘੁੰਮਣ ਲਈ ਭੇਜੋ। ਉਹ ਇਸ ਦੇ ਨਾਲ ਕੁਝ ਸ਼ਰਤਾਂ ਵੀ ਰੱਖਦਾ ਹੈ, ਜਿਸ ਵਿੱਚ ਇੱਕ ਸ਼ਰਤ ਇਹ ਹੁੰਦੀ ਹੈ ਕਿ ਤੁਹਾਡਾ ਜੋ ਵੀ ਬੱਚਾ ਇਸ ਦੀਪ ਉੱਤੇ ਘੁੰਮਣ ਆਵੇਗਾ, ਉਸ ਦੀਆਂ ਅੱਖਾਂ ਵਿੱਚ ਇੱਕ ਦਵਾਈ ਪਾਈ ਜਾਵੇਗੀ, ਜਿਸ ਨਾਲ ਉਸ ਨੂੰ ਆਪਣਾ ਅਸਲੀ ਦੇਸ਼ ਯਾਦ ਨਹੀਂ ਰਹੇਗਾ। ਉਹ ਬੱਚਾ ਜਦੋਂ ਸੌਂ ਜਾਇਆ ਕਰੇਗਾ, ਉਸ ਨੂੰ ਉਦੋਂ ਹੀ ਸਭ ਕੁਝ ਯਾਦ ਆ ਜਾਵੇਗਾ, ਪਰੰਤੂ ਅੱਖ ਖੁੱਲ੍ਹਦੇ ਹੀ ਉਹ ਫਿਰ ਤੋਂ ਸਭ ਕੁਝ ਭੁੱਲ ਜਾਵੇਗਾ। ਤੁਸੀਂ ਸ਼ਰਤਾਂ ਮਨਜ਼ੂਰ ਕਰਕੇ ਆਪਣੇ ਬੱਚਿਆਂ ਨੂੰ ਦੀਪ ਉੱਤੇ ਭੇਜ ਦਿੰਦੇ ਹੋ। ਤੁਹਾਡੇ ਬੱਚੇ ਜਿਵੇਂ ਹੀ ਦਵਾਈ ਦੇ ਅਸਰ ਨਾਲ ਸਭ ਕੁਝ ਭੁੱਲ ਜਾਂਦੇ ਹਨ, ਉਦੋਂ ਹੀ ਦੀਪ ਸਵਾਰਨ ਵਾਲਾ ਵਿਅਕਤੀ ਉਹਨਾਂ ਦੇ ਸਾਹਮਣੇ ਅਜਿਹੇ ਹਾਲਾਤ ਖੜ੍ਹੇ ਕਰ ਦਿੰਦਾ ਹੈ, ਜਿਸ ਨਾਲ ਤੁਹਾਡੇ ਬੱਚੇ ਤੁਹਾਡੇ ਬਣਾਏ ਕਾਨੂੰਨ ਤੋੜ ਕੇ ਪਾਪ ਗੁਨਾਹ ਕਰਨ ਲੱਗਦੇ ਹਨ। ਇਹਨਾਂ ਗੁਨਾਹਾਂ ਦੇ ਕਾਰਨ ਉਹਨਾਂ ਨੂੰ ਸਜ਼ਾ ਹੋ ਜਾਂਦੀ ਹੈ ਅਤੇ ਸਜ਼ਾ ਭੋਗੇ ਬਿਨਾਂ ਉਹ ਵਾਪਸ ਨਹੀਂ ਆ ਸਕਦੇ। ਜਦੋਂ ਉਹ ਸੌਂ ਜਾਂਦੇ ਹਨ, ਉਹਨਾਂ ਨੂੰ ਸਭ ਕੁਝ ਯਾਦ ਆ ਜਾਂਦਾ ਹੈ ਅਤੇ ਉਹ ਤੜਫਣ ਲੱਗਦੇ ਹਨ, ਪਰੰਤੂ ਜਦੋਂ ਹੀ ਉਹ ਜਾਗਦੇ ਹਨ, ਫਿਰ ਤੋਂ ਸਭ ਕੁਝ ਭੁੱਲ ਜਾਂਦੇ ਹਨ।
ਜਦੋਂ ਉਹ ਸੌਂ ਜਾਂਦੇ ਹਨ, ਉਹਨਾਂ ਨੂੰ ਸਭ ਕੁਝ ਯਾਦ ਆ ਜਾਂਦਾ ਹੈ ਅਤੇ ਉਹ ਤੜਫਣ ਲੱਗਦੇ ਹਨ, ਪਰੰਤੂ ਜਦੋਂ ਹੀ ਉਹ ਜਾਗਦੇ ਹਨ, ਫਿਰ ਤੋਂ ਸਭ ਕੁਝ ਭੁੱਲ ਜਾਂਦੇ ਹਨ ਅਤੇ ਨਵੇਂ ਗੁਨਾਹ ਕਰਨ ਲੱਗਦੇ ਹਨ। ਗੁਨਾਹ ਤੇ ਗੁਨਾਹ ਕਰਦੇ ਕਰਦੇ ਉਹ ਆਪਣੇ ਖਾਤੇ ਵਿੱਚ ਇੰਨੀ ਸਜ਼ਾ ਲਿਖਵਾ ਲੈਂਦੇ ਹਨ, ਜਿਸ ਨਾਲ ਉਹ ਕਦੇ ਵੀ ਆਪਣੇ ਦੇਸ਼ ਵਾਪਸ ਮੁੜ ਨਹੀਂ ਸਕਦੇ। ਇਸੇ ਤਰ੍ਹਾਂ ਹੀ ਪਰਮਾਤਮਾ ਨੇ ਆਪਣੀਆਂ ਰੂਹਾਂ ਕਾਲ ਦੇ ਦੇਸ਼ ਵਿੱਚ ਘੁੰਮਣ ਲਈ ਭੇਜੀਆਂ ਅਤੇ ਉਹ ਕਾਲ ਦੇ ਦੇਸ਼ ਵਿੱਚ ਫਸ ਕੇ ਰਹਿ ਗਈਆਂ। ਜਦੋਂ ਉਹ ਇੱਕ ਸਰੀਰ ਛੱਡਦੀਆਂ ਹਨ, ਤਾਂ ਉਦੋਂ ਉਹਨਾਂ ਨੂੰ ਸਭ ਕੁਝ ਯਾਦ ਆ ਜਾਂਦਾ ਹੈ, ਪਰੰਤੂ ਜਦੋਂ ਹੀ ਉਹਨਾਂ ਨੂੰ ਦੂਜਾ ਸਰੀਰ ਮਿਲਦਾ ਹੈ, ਤਾਂ ਮਾਇਆ ਦੇ ਪਰਦੇ ਦੇ ਕਾਰਨ ਉਹ ਸਭ ਕੁਝ ਭੁੱਲ ਜਾਂਦੀਆਂ ਹਨ। ਧਰਮ ਸ਼ਾਸਤਰਾਂ ਦੇ ਮੁਤਾਬਕ ਇਨਸਾਨ ਪਰਮਾਤਮਾ ਦਾ ਆਪਣਾ ਰੂਪ ਹੈ। ਭਾਵ ਅਜਿਹੀ ਹਾਲਤ ਵਿੱਚ ਜੋ ਤੁਹਾਡੇ ਉੱਤੇ ਬੀਤੇਗੀ, ਉਸੇ ਤਰ੍ਹਾਂ ਹੀ ਸਾਨੂੰ ਕਾਲ ਦੇ ਦੇਸ਼ ਵਿੱਚ ਫਸਿਆਂ ਦੇਖ ਕੇ ਪਰਮਾਤਮਾ ਉੱਤੇ ਬੀਤਦੀ ਹੈ। ਅਜਿਹੀ ਹਾਲਤ ਵਿੱਚ ਨਿਯਮ ਨੂੰ ਤੋੜੇ ਬਿਨਾਂ ਤੁਸੀਂ ਜੋ ਕਦਮ ਆਪਣੇ ਬੱਚਿਆਂ ਨੂੰ ਉਸ ਗੰਦਗੀ ਭਰੇ ਦੀਪ ਤੋਂ ਵਾਪਸ ਲਿਆਉਣ ਲਈ ਚੁੱਕੋਗੇ, ਕੁਝ ਅਜਿਹੇ ਹੀ ਕਦਮ ਪਰਮਾਤਮਾ ਸਾਨੂੰ ਕਾਲ ਦੀ ਜੇਲ੍ਹ ਵਿੱਚੋਂ ਬਾਹਰ ਕੱਢਣ ਲਈ ਚੁੱਕਦਾ ਹੈ। ਪਰਮਾਤਮਾ ਅਤੇ ਸਾਡੇ ਵਿੱਚ ਸਿਰਫ ਇੰਨਾ ਹੀ ਫਰਕ ਹੈ ਕਿ ਪਰਮਾਤਮਾ ਕਦੇ ਵੀ ਆਪਣੇ ਨਿਯਮ ਖੁਦ ਨਹੀਂ ਤੋੜਦਾ। ਪਰਮਾਤਮਾ ਸਾਨੂੰ ਸੱਚ ਦਾ ਗਿਆਨ ਕਰਵਾਉਣ ਲਈ ਆਪਣੇ ਦੂਤ ਭੇਜਦਾ ਹੈ, ਜਿਸ ਨੂੰ ਅਸੀਂ ਪੂਰਨ ਗੁਰੂ, ਸਤਿਗੁਰੂ, ਪੀਰ, ਪੈਗੰਬਰ, ਮੁਰਸ਼ਿਦੇ ਕਾਮਲ, ਪੂਰਨ ਸੰਤ, ਪੂਰਨ ਫਕੀਰ, ਦਰਵੇਸ਼ ਆਦਿ ਨਾਮਾਂ ਤੋਂ ਪਛਾਣਦੇ ਹਾਂ। ਇਹ ਦੂਤ ਦੇਖਣ ਵਿੱਚ ਸਾਡੀ ਹੀ ਤਰ੍ਹਾਂ ਜੇਲ੍ਹ ਦਾ ਕੈਦੀ ਲੱਗਦਾ ਹੈ, ਪਰੰਤੂ ਉਹ ਅਸਲ ਵਿੱਚ ਕੈਦੀ ਨਹੀਂ ਹੁੰਦਾ। ਨਿਯਮ ਅਨੁਸਾਰ ਉਹ ਸਾਨੂੰ ਆਪਣੀ ਸੱਚਾਈ ਨਹੀਂ ਦੱਸ ਸਕਦਾ, ਪਰੰਤੂ ਉਹ ਸਾਨੂੰ ਬਾਹਰ ਦੀ ਦੁਨੀਆ ਦੇ ਬਾਰੇ ਗਿਆਨ ਜ਼ਰੂਰ ਦੇ ਸਕਦਾ ਹੈ। ਇਤਿਹਾਸ ਵਿੱਚ ਅਨੇਕਾਂ ਸੰਤਾਂ ਮਹਾਂਪੁਰਖਾਂ ਨੇ ਸਾਨੂੰ ਜੋ ਗਿਆਨ ਦਿੱਤਾ ਹੈ, ਉਹ ਵੱਖ-ਵੱਖ ਧਰਮ ਸ਼ਾਸਤਰਾਂ ਵਿੱਚ ਦਰਜ ਹੈ। ਸੰਤ ਸਾਨੂੰ ਦੀਪ ਉੱਤੇ ਅੱਖਾਂ ਵਿੱਚ ਪਾਉਣ ਵਾਲੀ ਦਵਾਈ ਭਾਵ ਮਾਇਆ ਦੇ ਪਰਦੇ ਬਾਰੇ ਜਾਣਕਾਰੀ ਦਿੰਦੇ ਹਨ ਅਤੇ ਸਾਨੂੰ ਆਤਮਿਕ ਚਿੰਤਨ ਕਰਨ ਲਈ ਕਹਿੰਦੇ ਹਨ। ਚਿੰਤਨ ਤੋਂ ਪੈਦਾ ਹੋਈ ਚੇਤਨਤਾ ਵਿੱਚ ਸਾਡੇ ਸਾਹਮਣੇ ਫਿਰ ਉਹੀ ਚਾਰ ਸਵਾਲ ਆ ਜਾਂਦੇ ਹਨ, ਜੋ ਸਾਨੂੰ ਮਾਇਆ ਦੇ ਪਰਦੇ ਕਾਰਨ ਦਿਖਾਈ ਨਹੀਂ ਦਿੰਦੇ। ਧਰਮ ਸ਼ਾਸਤਰਾਂ ਵਿੱਚ ਇਹਨਾਂ ਸਵਾਲਾਂ ਦਾ ਜਵਾਬ ਤਾਂ ਹੈ, ਪਰੰਤੂ ਉਸ ਤੋਂ ਬਾਅਦ ਸਭ ਤੋਂ ਵੱਡਾ ਸਵਾਲ ਇਹ ਖੜ੍ਹਾ ਹੁੰਦਾ ਹੈ ਕਿ ਕਾਲ ਦੀ ਇਸ ਜੇਲ੍ਹ ਤੋਂ ਕਿਵੇਂ ਬਾਹਰ ਨਿਕਲਿਆ ਜਾਵੇ, ਭਾਵ ਸਾਨੂੰ ਜਨਮ ਮਰਨ ਦੇ ਇਸ ਚੱਕਰ ਤੋਂ ਮੋਕਸ਼ ਮੁਕਤੀ ਕਿਵੇਂ ਮਿਲੇਗੀ? ਧਰਮ ਸ਼ਾਸਤਰਾਂ ਵਿੱਚ ਇਸ ਸਵਾਲ ਦੇ ਜਵਾਬ ਵਿੱਚ ਅਨੇਕਾਂ ਤਰੀਕਿਆਂ ਨਾਲ ਇੱਕ ਹੀ ਜਵਾਬ ਲਿਖਿਆ ਹੈ। ਕਲਯੁਗ ਮੇ ਕੇਵਲ ਨਾਮ ਆਧਾਰਾ, ਸਿਮਰ ਸਿਮਰ ਨਰ ਉਤਰੋ ਪਾਰਾ। ਰਾਮ ਨਾਮ ਉਰ ਮੇਰੇ ਗਾਇਓ, ਜਾ ਕੇ ਸਮ ਨਹੀਂ ਕੋਏ। ਜਿਹ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਏ। ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਭਾਵ ਪਰਮਾਤਮਾ ਦੇ ਨਾਮ, ਕਲਮਾ, ਮੈਥਡ ਆਫ ਮੈਡੀਟੇਸ਼ਨ ਦਾ ਜਾਪ, ਸਿਮਰਨ ਹੀ ਇਸ ਸੰਸਾਰ ਰੂਪੀ ਭਵ ਸਾਗਰ ਤੋਂ ਪਾਰ ਲਿਜਾ ਸਕਦਾ ਹੈ। ਇਹ ਨਾਮ ਹੀ ਮੋਕਸ਼ ਦੇ ਦਰਵਾਜ਼ੇ ਦੀ ਚਾਬੀ ਹੈ, ਜੋ ਪਰਮਾਤਮਾ ਦੇ ਦੂਤ ਭਾਵ ਪੂਰਨ ਸੰਤ ਤੋਂ ਮਿਲਦੀ ਹੈ। ਕਲਪਨਾ ਕਰਕੇ ਦੇਖੀਏ, ਜੇਕਰ ਧਰਮ ਅਨੁਸਾਰ ਕਾਲ ਦਾ ਬਣਾਇਆ ਜਾਲ ਸੱਚ ਹੈ ਤਾਂ ਕੀ ਕਾਲ ਸਾਡੇ ਸਾਹਮਣੇ ਅਜਿਹੇ ਹਾਲਾਤ ਨਹੀਂ ਖੜ੍ਹੇ ਕਰੇਗਾ, ਜਿਸ ਨਾਲ ਅਸੀਂ ਮੋਕਸ਼ ਦੇ ਦਰਵਾਜ਼ੇ ਦੀ ਗਲਤ ਚਾਬੀ ਨੂੰ ਸਹੀ ਸਮਝ ਬੈਠੀਏ? ਇਸੇ ਕਰਕੇ ਮੋਕਸ਼ ਦੀ ਨਕਲੀ ਚਾਬੀ ਵੰਡਣ ਵਾਲੇ ਲੱਖਾਂ ਲੋਕ ਸਾਡੇ ਵਿਚਕਾਰ ਨਕਲੀ ਸੰਤ ਬਣ ਕੇ ਘੁੰਮਦੇ ਹਨ। ਇਹਨਾਂ ਨਕਲੀ ਸੰਤਾਂ ਨੂੰ ਪਛਾਣਨ ਦਾ ਢੰਗ ਵੀ ਧਰਮ ਸ਼ਾਸਤਰਾਂ ਵਿੱਚ ਦੱਸਿਆ ਗਿਆ ਹੈ। ਗੁਰੂ ਪੀਰ ਸਦਾਏ ਮੰਗਣ ਜਾਏ, ਤਾ ਕੇ ਮੂਲ ਨ ਲੱਗੀਏ ਪਾਏ। ਘਾਲ ਖਾਏ ਕੁਛ ਹੱਥੋਂ ਦੇ, ਨਾਨਕ ਰਾਹ ਪਛਾਣੇ ਥੇ। ਭਾਵ ਜੇਕਰ ਕੋਈ ਆਪਣੇ ਆਪ ਨੂੰ ਪਰਮਾਤਮਾ ਨਾਲ ਇੱਕ ਹੋ ਚੁੱਕਿਆ ਗੁਰੂ, ਸੰਤ, ਪੀਰ ਅਖਵਾਉਂਦਾ ਹੈ ਅਤੇ ਉਹ ਮੰਗਦਾ ਉਹਨਾਂ ਲੋਕਾਂ ਤੋਂ ਹੈ ਜਿਨ੍ਹਾਂ ਨੇ ਪਰਮਾਤਮਾ ਨੂੰ ਦੇਖਿਆ ਹੀ ਨਹੀਂ ਹੈ, ਤਾਂ ਅਜਿਹੇ ਲੋਕਾਂ ਦੇ ਪੈਰਾਂ ਵਿੱਚ ਨਹੀਂ ਝੁਕਣਾ ਚਾਹੀਦਾ। ਜੋ ਗੁਰੂ ਪੀਰ ਖੁਦ ਮਿਹਨਤ ਕਰਕੇ ਕਮਾਵੇ ਅਤੇ ਆਪਣੇ ਵੱਲੋਂ ਕੁਝ ਦੇਵੇ, ਅਜਿਹੇ ਗੁਰੂ ਦੁਆਰਾ ਦਿਖਾਏ ਗਏ ਰਾਹ ਨੂੰ ਪਕੜ ਲੈਣਾ ਚਾਹੀਦਾ ਹੈ। ਸੌਖੇ ਸ਼ਬਦਾਂ ਵਿੱਚ ਕਹੀਏ ਤਾਂ ਜੋ ਅਖੌਤੀ ਸੰਤ ਪਰਮਾਤਮਾ ਤੱਕ ਲਿਜਾ ਕੇ ਜਾਣ, ਪਰਮਾਤਮਾ ਤੱਕ ਲੈ ਕੇ ਜਾਣ ਦਾ ਗਿਆਨ ਦੇਣ ਦੇ ਬਦਲੇ ਵਿੱਚ ਪ੍ਰਤੱਖ ਜਾਂ ਅਪ੍ਰਤੱਖ ਰੂਪ ਵਿੱਚ ਕਿਸੇ ਕੋਲੋਂ ਧਨ, ਦੌਲਤ, ਮਾਨ ਵਡਿਆਈ, ਰਾਜ, ਪਹੁੰਚ ਆਦਿ ਦਾ ਸਵਾਰਥ ਰੱਖਦਾ ਹੈ ਅਤੇ ਜੋ ਪਰਮਾਤਮਾ ਦੇ ਨਾਮ ਤੇ ਮੰਗ ਕੇ ਖਾਂਦਾ ਹੈ, ਉਹ ਸੱਚਾ ਸੰਤ ਹੋ ਨਹੀਂ ਸਕਦਾ। ਮੋਕਸ਼ ਦੀ ਪ੍ਰਕਿਰਿਆ। ਜਦੋਂ ਇਨਸਾਨ ਆਤਮਿਕ ਚੇਤਨਤਾ ਵਿੱਚ ਮੋਕਸ਼ ਪ੍ਰਾਪਤੀ ਲਈ ਸੰਤ ਦੀ ਸ਼ਰਨ ਵਿੱਚ ਆਉਂਦਾ ਹੈ, ਤਾਂ ਸੰਤ ਉਸ ਦਾ ਲੇਖਾ ਜੋਖਾ ਲੈ ਕੇ ਧਰਮਰਾਜ ਦੇ ਦਰਬਾਰ ਵਿੱਚ ਪੇਸ਼ ਹੁੰਦੇ ਹਨ। ਸੰਤ ਧਰਮਰਾਜ ਤੋਂ ਉਹਨਾਂ ਲੋਕਾਂ ਦੇ ਕਰਮਾਂ ਦਾ ਹਿਸਾਬ ਕਿਤਾਬ ਆਪਣੇ ਹੱਥ ਵਿੱਚ ਲੈ ਲੈਂਦੇ ਹਨ। ਵੈਸੇ ਤਾਂ ਸਾਡੀ ਕਿਸਮਤ ਵਿੱਚ ਸੁੱਖ ਦੁੱਖ ਸਾਡੇ ਪਿਛਲੇ ਜਨਮਾਂ ਦੇ ਕਰਮਾਂ ਦੇ ਕਾਰਨ ਲਿਖੇ ਜਾ ਚੁੱਕੇ ਹਨ, ਪਰੰਤੂ ਅਸੀਂ ਜੋ ਪਾਪ ਕਰਮ ਇਸ ਜਨਮ ਵਿੱਚ ਕੀਤੇ ਹਨ, ਜਦੋਂ ਧਰਮਰਾਜ ਸੰਤ ਤੋਂ ਉਸ ਦਾ ਹਿਸਾਬ ਕਿਤਾਬ ਮੰਗਦਾ ਹੈ, ਜਦੋਂ ਧਰਮਰਾਜ ਸੰਤ ਤੋਂ ਉਸ ਦਾ ਹਿਸਾਬ ਕਿਤਾਬ ਮੰਗਦਾ ਹੈ, ਤਾਂ ਸੰਤ ਉਸ ਪਾਪ ਕਰਮਾਂ ਦੇ ਫਲ ਨੂੰ ਆਪਣੇ ਹਿੱਸੇ ਵਿੱਚ ਲਿਖਵਾ ਲੈਂਦੇ ਹਨ। ਇਸ ਤੋਂ ਬਾਅਦ ਸੰਤ ਦੀ ਸ਼ਰਨ ਵਿੱਚ ਆਈ ਹੋਈ ਜੀਵ ਆਤਮਾ ਦਾ ਹਿਸਾਬ ਕਿਤਾਬ ਧਰਮਰਾਜ ਦੀ ਬਜਾਏ ਸੰਤ ਦੇ ਕੋਲ ਹੀ ਰਹਿੰਦਾ ਹੈ। ਧਰਮ ਸ਼ਾਸਤਰਾਂ ਅਨੁਸਾਰ ਇਸ ਦੀ ਪੁਸ਼ਟੀ ਧਰਮ ਦੀ ਇਸ ਸਿੱਖਿਆ ਤੋਂ ਹੁੰਦੀ ਹੈ, ਜਦੋਂ ਵੀ ਗੁਰੂ ਦੇ ਸੇਵਕ ਨੂੰ ਗੁਰੂ ਦੇ ਸਾਹਮਣੇ ਜਾਣ ਦਾ ਮੌਕਾ ਮਿਲੇ, ਤਾਂ ਉਸ ਨੂੰ ਸਭ ਤੋਂ ਪਹਿਲਾਂ ਆਪਣੇ ਕੀਤੇ ਹੋਏ ਪਾਪ ਕਰਮਾਂ ਦੀ ਮਾਫ਼ੀ ਮੰਗਣੀ ਚਾਹੀਦੀ ਹੈ, ਕਿਉਂਕਿ ਮੌਤ ਤੋਂ ਬਾਅਦ ਸੇਵਕ ਦੇ ਉਸ ਕਰਮਾਂ ਦਾ ਹਿਸਾਬ ਕਿਤਾਬ ਸੰਤ ਨੇ ਹੀ ਲੈਣਾ ਹੁੰਦਾ ਹੈ। ਸੰਤ ਜਿਨ੍ਹਾਂ ਗੁਨਾਹਾਂ ਨੂੰ ਜਿਉਂਦੇ ਜੀ ਮਾਫ਼ ਕਰ ਦਿੰਦੇ ਹਨ, ਉਹਨਾਂ ਗੁਨਾਹਾਂ ਦਾ ਹਿਸਾਬ ਕਿਤਾਬ ਉਹ ਮੌਤ ਤੋਂ ਬਾਅਦ ਨਹੀਂ ਲੈਂਦੇ। ਇੱਕ ਸੇਵਕ ਲਈ ਸੰਤ ਦਾ ਬਖਸ਼ਣਹਾਰ ਹੋਣਾ ਸਭ ਤੋਂ ਮਹੱਤਵਪੂਰਨ ਵਰਦਾਨ ਹੈ ਅਤੇ ਸੰਤ ਦਾ ਰੁੱਸ ਜਾਣਾ ਸਭ ਤੋਂ ਵੱਡਾ ਸਰਾਪ ਮੰਨਿਆ ਗਿਆ ਹੈ। ਇਸ ਲਈ ਜਨਮ ਮਰਨ ਦੇ ਅਣਗਿਣਤ ਦੁੱਖ ਕੱਟਣ ਵਾਲੇ, ਕਾਲ ਦੀ ਜੇਲ੍ਹ ਤੋਂ ਆਜ਼ਾਦ ਕਰਵਾਉਣ ਵਾਲੇ ਅਤੇ ਦਿਆਲਤਾ ਵਿੱਚ ਅਸੰਖਿਆ ਪਾਪ ਕਰਮਾਂ ਨੂੰ ਬਿਨਾਂ ਕੋਈ ਸਜ਼ਾ ਦਿੱਤੇ ਮਾਫ਼ ਕਰਨ ਵਾਲੇ ਸੰਤਾਂ ਨੂੰ ਦੁਨੀਆ ਪੂਜਦੀ ਆਈ ਹੈ। ਇਸ ਸੰਬੰਧੀ ਬਾਬਾ ਬੁੱਲ੍ਹੇ ਸ਼ਾਹ ਨੇ ਆਪਣੀ ਰਚਨਾ ਵਿੱਚ ਲਿਖਿਆ ਹੈ, ਨਾ ਮੈਂ ਪੂਜਾ ਪਾਠ ਜੋ ਕੀਤੀ, ਨਾ ਮੈਂ ਗੰਗਾ ਨਹਾਇਆ। ਨਾ ਮੈਂ ਪੂਜਾ ਪਾਠ ਜੋ ਕੀਤੀ, ਨਾ ਮੈਂ ਗੰਗਾ ਨਹਾਇਆ, ਨਾ ਮੈਂ ਪੰਜ ਨਮਾਜ਼ਾਂ ਪੜ੍ਹੀਆਂ ਤੇ ਨਾ ਤਸਬਾ ਖੜਕਾਇਆ, ਨਾ ਮੈਂ ਤੀਹੋਂ ਰੋਜ਼ੇ ਰੱਖੇ ਤੇ ਨਾ ਮੈਂ ਚਿੱਲਾ ਕਮਾਇਆ।
ਬੁੱਲ੍ਹੇ ਸ਼ਾਹ ਨੂੰ ਮੁਰਸ਼ਿਦ ਮਿਲਿਆ ਤੇ ਉਹਨੇ ਐਵੇਂ ਹੀ ਜਾ ਬਖਸ਼ਾਇਆ। ਬੁੱਲ੍ਹੇ ਸ਼ਾਹ ਨੂੰ ਮੁਰਸ਼ਿਦ ਮਿਲਿਆ ਤੇ ਉਹਨੇ ਐਵੇਂ ਹੀ ਜਾ ਬਖਸ਼ਾਇਆ। ਬਾਬਾ ਸਾਵਣ ਸ਼ਾਹ ਜੀ ਮਹਾਰਾਜ ਨੇ ਆਪਣੇ ਜਿਨ੍ਹਾਂ ਪੰਜ ਸੇਵਕਾਂ ਨੂੰ ਸਾਈਂ ਸ਼ਾਹ ਮਸਤਾਨਾ ਜੀ ਮਹਾਰਾਜ ਦੇ ਹਵਾਲੇ ਕੀਤਾ, ਬਾਬੇ ਨੇ ਉਹਨਾਂ ਨੂੰ ਨਾਮ ਦੇਣ ਸਮੇਂ ਧਰਮਰਾਜ ਤੋਂ ਉਹਨਾਂ ਦਾ ਹਿਸਾਬ ਕਿਤਾਬ ਲੈ ਲਿਆ। ਬਾਬੇ ਨੇ ਉਹਨਾਂ ਤੋਂ ਉਹਨਾਂ ਦਾ ਹਿਸਾਬ ਕਿਤਾਬ ਲੈ ਲਿਆ, ਭਾਵ ਮੌਤ ਤੋਂ ਬਾਅਦ ਉਹਨਾਂ ਦੇ ਪਾਪ ਕਰਮਾਂ ਦਾ ਹਿਸਾਬ ਕਿਤਾਬ ਬਾਬਾ ਜੀ ਨੇ ਹੀ ਕਰਨਾ ਸੀ। ਪਰੰਤੂ ਜਦੋਂ ਉਹਨਾਂ ਪੰਜਾਂ ਨੂੰ ਹੁਕਮ ਦੇ ਕੇ ਉਹਨਾਂ ਦਾ ਕਰਮ ਸਾਈਂ ਜੀ ਨਾਲ ਜੋੜਿਆ, ਤਾਂ ਉਦੋਂ ਉਹਨਾਂ ਦੇ ਨਾਲ ਨਾਲ ਉਹਨਾਂ ਦੇ ਕਰਮਾਂ ਦਾ ਹਿਸਾਬ ਕਿਤਾਬ ਵੀ ਸਾਈਂ ਜੀ ਨੂੰ ਹੀ ਸੌਂਪ ਦਿੱਤਾ। ਇੱਥੇ ਇੱਕ ਗੱਲ ਹੋਰ ਸਪਸ਼ਟ ਕਰ ਦਈਏ ਕਿ ਦੁਨੀਆ ਵਿੱਚ ਅਜਿਹੀਆਂ ਅਨੇਕਾਂ ਧਾਰਨਾਵਾਂ ਹਨ ਅਤੇ ਅਜਿਹੇ ਅਨੇਕ ਵਿਅਕਤੀ ਹਨ ਜੋ ਆਪਣੀ ਮਾਨ ਵਡਿਆਈ ਲਈ ਭੇਖਧਾਰੀ ਸਾਧੂ, ਸੰਤ ਆਦਿ ਬਣ ਕੇ ਲੋਕਾਂ ਦੇ ਗੁਨਾਹ ਮਾਫ਼ ਕਰਕੇ ਉਹਨਾਂ ਨੂੰ ਮੂਰਖ ਬਣਾਉਂਦੇ ਹਨ ਅਤੇ ਉਹਨਾਂ ਨੂੰ ਬੇਅਰਥ ਦੇ ਕਰਮ ਕਾਂਡਾਂ ਵਿੱਚ ਉਲਝਾ ਦਿੰਦੇ ਹਨ। ਅਜਿਹੇ ਲੋਕ ਕਈ ਜਗ੍ਹਾ ਇਸ ਕੰਮ ਦੀ ਤਨਖਾਹ ਲੈਂਦੇ ਹਨ ਅਤੇ ਕਈ ਜਗ੍ਹਾ ਦਾਨ ਦਕਸ਼ਣਾ, ਦਸਵੰਧ ਦੇ ਨਾਮ ਉੱਤੇ ਪੈਸੇ ਲੈਂਦੇ ਹਨ, ਜਦੋਂ ਕਿ ਉਹ ਖੁਦ ਕਾਲ ਦੇ ਅਧੀਨ ਹੋ ਕੇ ਪਾਪ ਗੁਨਾਹ ਕਰਦੇ ਹਨ। ਦੁਨੀਆ ਵਿੱਚ ਪਾਪ ਨੂੰ ਪੁੰਨ ਬਣਾਉਣ ਦਾ ਇਹ ਵਪਾਰ ਧਰਮ ਦਾ ਸਭ ਤੋਂ ਵੱਡਾ ਵਪਾਰ ਹੈ। ਦੁਨੀਆ ਵਿੱਚ ਪਾਪ ਨੂੰ ਪੁੰਨ ਬਣਾਉਣ ਦਾ ਇਹ ਵਪਾਰ ਧਰਮ ਦਾ ਸਭ ਤੋਂ ਵੱਡਾ ਵਪਾਰ ਹੈ। ਇਹੋ ਜਿਹੇ ਭੇਖੀਆਂ ਸੰਬੰਧੀ ਧਰਮ ਸ਼ਾਸਤਰਾਂ ਵਿੱਚ ਲਿਖਿਆ ਹੈ, ਅੰਨ੍ਹਾ ਗੁਰੂ ਅੰਨ੍ਹਾ ਚੇਲਾ, ਨਰਕਾਂ ਦੇ ਵਿੱਚ ਧੱਕਮ ਧਕੇਲਾ। ਧਰਮ ਅਨੁਸਾਰ ਇਹ ਵਪਾਰ ਮਹਾਪਾਪ ਦੇ ਘੇਰੇ ਵਿੱਚ ਆਉਂਦਾ ਹੈ। ਇਸ ਪਾਪ ਦੀ ਸਜ਼ਾ ਦਾ ਵਰਣਨ ਕਰਦੇ ਹੋਏ ਦੱਸਿਆ ਗਿਆ ਹੈ ਕਿ ਅਜਿਹੇ ਭੇਖੀਆਂ ਦੀ ਜੀਵ ਆਤਮਾ ਜਦੋਂ ਜਾਨਵਰਾਂ ਦੀ ਜੂਨੀ ਵਿੱਚ ਪੈ ਜਾਂਦੀ ਹੈ, ਜਦੋਂ ਜਾਨਵਰਾਂ ਦੀ ਜੂਨੀ ਵਿੱਚ ਜਾਂਦੀ ਹੈ ਤਾਂ ਉਹਨਾਂ ਦੇ ਸਰੀਰ ਵਿੱਚ ਕੀੜੇ ਪੈ ਜਾਂਦੇ ਹਨ। ਇਹ ਕੀੜੇ ਕੋਈ ਹੋਰ ਨਹੀਂ, ਬਲਕਿ ਉਸ ਤੋਂ ਮਾਫ਼ੀ ਮੰਗਣ ਵਾਲੇ ਉਸ ਦੇ ਚੇਲੇ ਹੀ ਹੁੰਦੇ ਹਨ। ਇਸ ਲਈ ਪਾਠਕ ਇਸ ਗੱਲ ਦਾ ਅੰਦਾਜ਼ਾ ਲਾ ਸਕਦੇ ਹਨ ਕਿ ਇਨਸਾਨ ਨੂੰ ਆਪਣੇ ਪਾਪ ਨੂੰ ਮਾਫ਼ ਕਰਵਾਉਣ ਲਈ ਪਹਿਲਾਂ ਪੂਰਨ ਗੁਰੂ ਦਾ ਸੇਵਕ ਬਣਨਾ ਜ਼ਰੂਰੀ ਹੈ ਅਤੇ ਫਿਰ ਉਸ ਦੇ ਸਾਹਮਣੇ ਆਪਣੇ ਗੁਨਾਹਾਂ ਨੂੰ ਕਬੂਲ ਕਰਕੇ ਉਹਨਾਂ ਤੋਂ ਮਾਫ਼ੀ ਮੰਗਣੀ ਹੁੰਦੀ ਹੈ। ਆਸ ਹੈ ਕਿ ਪਾਠਕ ਇਸ ਲੇਖ ਤੋਂ ਡੇਰਾ ਸੱਚਾ ਸੌਦਾ ਦੀ ਵਿਚਾਰਧਾਰਾ ਵਿੱਚ ਡੇਰਾ ਸੱਚਾ ਸੌਦਾ ਦੇ ਸੰਸਥਾਪਕ ਸਾਈਂ ਸ਼ਾਹ ਮਸਤਾਨਾ ਜੀ ਮਹਾਰਾਜ ਦੀ ਹਸਤੀ, ਸੰਤ ਦੀ ਜ਼ਰੂਰਤ, ਅਸਲੀ ਤੇ ਨਕਲੀ ਸੰਤ ਵਿੱਚ ਅੰਤਰ, ਮਾਇਆ ਦੇ ਪਰਦੇ ਅਤੇ ਧਰਮ ਦੇ ਨਾਮ ਉੱਤੇ ਪਾਪ ਖਤਮ ਕਰਨ ਦੇ ਚੱਲ ਰਹੇ ਵਪਾਰ ਦਾ ਵਿਸ਼ਲੇਸ਼ਣ ਕਰ ਸਕਦੇ ਹਨ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।